ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਚੁੰਗਾ ਕਲਾ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ, ਜਿਹੜਾ ਮੋਗੇ ਤੋਂ ਜਲੰਧਰ ਵਾਲਾ ਹਾਈਵੇ ਹੈ ਜੀ, ਉਸ ਤੋਂ ਰੋਡ ਤੋਂ ਸੜਕ ਲਹਿੰਦੀ ਹੈ, ਕਿਲੋਮੀਟਰ ਸਾਈਡ ਤੇ ਹੈ ਨਾ ਵੀਰੇ?
ਹਾਂ, ਕਿਲੋ ਡੇਢ ਕਿਲੋ।
ਠੀਕ ਹੈ ਜੀ। ਅੱਜ ਦੀ ਵੀਡੀਓ 'ਚ ਇੱਕ ਤੋਕੜ ਆ ਜੀ ਤੇ ਇੱਕ ਲਗਭਗ ਕਿੰਨਾ ਕੁ ਸਮਾਂ ਹੋਇਆ ਉਹ ਸੂਈ ਨੂੰ ਜੀ?
ਬਸ 2.5-3 ਮਹੀਨੇ ਰੱਖ ਲਓ, 2.5 ਮਹੀਨੇ।
2.5-3 ਮਹੀਨਿਆਂ ਦੇ ਆਸ-ਪਾਸ ਸੂਈ ਨੂੰ ਸਮਾਂ ਹੋ ਗਿਆ। ਸੂਈ ਸਵਾਈ ਗਾਂ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ, ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਈ ਬਰਾੜ ਸਾਹਿਬ। ਨਾਮ ਮੇਰਾ ਜਗਤਾਰ ਸਿੰਘ ਜੱਗਾ ਜੀ, ਪਿੰਡ ਚੁੱਗਾ ਕਲਾਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
9465515391 ਜੀ।
ਠੀਕ ਹੈ ਵੀਰੇ, ਅੱਜ ਇੱਧਰ ਇੱਕ ਨੰਬਰ ਤੋਂ ਸ਼ੁਰੂ ਕਰਦੇ ਆ ਵੀਰੇ। ਸੂਆ ਕਿੰਨਵਾਂ ਜੀ?
ਸੂਆ ਬਈ ਦੂਜਾ ਮੰਨ ਲਓ, ਤੀਜਾ ਮੰਨ ਲਓ, ਆਪਣੀ ਲਿਆਂਦੀ, ਆਪਣੀ ਕਿਹੜਾ ਘਰ ਦੀ ਆ।
ਠੀਕ ਹੈ ਜੀ,
ਦੁੱਧ 9 ਕਿਲੋ ਐ, ਗਾਰੰਟੀ ਵਾਲਾ ਹੋਊਗਾ।
ਜੋਕ ਕੇ ਦੇ ਦਾਂਗੇ।
ਮੈਂ ਕਹਿੰਦਾ ਕੰਡੇ ਤੇ ਚੜਾ ਕੇ ਭਾਵੇਂ ਚਾਰ ਟਾਈਮ ਚੋ ਲਵੇ ਅਗਲਾ।
ਥਣਾਂ ਦੀ ਡਨ ਹੈ ਜੀ।
ਮੈਂ ਕਹਿੰਦਾ ਡਨ ਪੂਰੀ, ਭੂਰ ਛਿੱਟਾ ਨਹੀਂ, ਕੋਈ ਥਣ ਵੱਧ ਘੱਟ ਨਹੀਂ।
ਠੀਕ ਹੈ ਵੀਰੇ, ਠੀਕ ਹੈ। ਤੇ ਆ ਟੈਮਕਣਾ ਜਾਂ ਵੈਸੇ ਹੀ ਆ ਵੀਰੇ?
ਹਾਂ, ਇਹ ਵੈਸੇ ਹੀ ਹੈ ਬਈ।
ਠੀਕ ਹੈ ਜੀ।
ਹਾਂਜੀ।
ਤੇ ਕੋਈ AI ਵਗੈਰਾ ਹੋਈ ਹੈ ਜੀ?
ਨਹੀਂ ਜੀ, ਐਵੇਂ ਆਪਾਂ ਕਿਉਂ ਕਹੀਏ ਜੀ, ਲਿਆਂਦੀ ਹੈ ਖਾਲੀ ਗਾਂ, ਹਾਂ ਲਈ ਹੈ ਤੇ ਖਾਲੀ ਮੰਨ ਕੇ ਦਵਾਂਗੇ।
ਆਪਾਂ ਲਿਆਂਦੀ ਆ, ਖਾਲੀ ਲਈ ਆ, ਖਾਲੀ ਦੇਣੀ ਆ। ਤੋਰ ਕੇ ਦਿਖਾ ਦੀ ਵੀਰੇ।
ਠੀਕ,
ਬਾਈ ਦੀ ਗੱਲ ਸਹੀ ਹੈ, ਬਾਈ ਕਹਿੰਦਾ ਆਪਾਂ ਵੀਰੇ ਮਾਲ ਲਿਆਂਦਾ, ਤੁਸੀਂ ਦੂਜਾ ਮੰਨ ਲਓ, ਤੁਸੀਂ ਤੀਜਾ ਮੰਨ ਲਓ, ਜਿਹੜਾ ਨੈੱਟ ਕੰਡੇ ਵਾਲਾ ਦੁੱਧ ਤਿਆਰ ਹੋਊਗਾ ਉਹ 9 ਕਿੱਲੋ ਹੋਊਗਾ। 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਚਵਾਈ ਕਰ ਸਕਦਾ। ਕੱਦ ਕਾਠ ਵੀ ਚੰਗਾ ਆ ਜਾਂਦਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ, ਬਾਕੀ ਫੇਸ ਕੁਆਲਿਟੀ ਸੋਹਣੀ ਆ। ਥਣ ਕੱਲਾ ਕੱਲਾ ਨਿਖੜਮਾ ਚੈੱਕ ਕਰ ਸਕਦੇ ਹੋ, ਠੰਡੀ ਸੀਲ ਪੂਰੀ ਆ। ਬਾਈ ਕਹਿੰਦਾ 9 ਕਿੱਲੋ ਭਾਂਡੇ 'ਚ ਪਾ ਕੇ ਕੋਈ ਵੀ ਸੱਜਣ ਲਿਜਾ ਸਕਦਾ ਜੀ। ਇਹ ਨਹੀਂ ਵੀਰੇ ਕਿਹਾ 9 ਤੇ ਇੱਥੇ ਆਏ ਨੂੰ ਨਿਕਲੂਗਾ 5, ਉਹ ਗੱਲਾਂ ਨਹੀਂ ਹੋਣੀਆਂ ਹੈਗੀਆਂ। 9 ਕਿਹਾ ਤਾਂ ਬਾਈ ਕਹਿੰਦਾ 9 ਹੀ ਹੋਊ।
ਗਾਰੰਟੀ ਉਹ ਆਪਣੀ ਪੂਰੀ ਬਈ, ਤੇ ਠੰਡੀ ਸੀਲ ਪੂਰੀ ਆ।
ਠੀਕ ਆ ਜੀ, ਠੀਕ ਆ ਜੀ।
ਹਾਂ,
ਠੰਡੀ ਸੀਲ ਥਣਾਂ ਦੀ ਫੁੱਲ ਗਾਰੰਟੀ ਆ।
ਮੈਂ ਕਹਿੰਦਾ ਠੰਡੀ ਪੂਰੀ ਹੋਊਗੀ।
ਜਾਇਜ਼ ਜੀ ਡਿਮਾਂਡ ਵੀਰੇ ਦੀ
ਜਾਇਜ਼ ਵੀਰੇ, ਹਾਂ ਨਾ 25,000 ਦੀ ਦੇ ਦਿਆਂਗੇ, ਕੋਈ ਮੌਕੇ ਤੇ ਮਾਣ ਤਾਨ ਆਏ ਤਾਂ ਜ਼ਰੂਰ ਕਰਾਂਗੇ ਜੀ।
ਹੋ ਜੂ ਮਾਨਤਾਨ। ਠੀਕ ਹੈ, ਜਮਾ ਜਾਇਜ਼ ਡਿਮਾਂਡ ਆ ਜੀ। ਬਾਈ ਕਹਿੰਦਾ 25,000 ਦੀ ਵੈੜ ਦੇ ਦਾਂਗੇ ਜੀ, ਵਿੱਚੋਂ ਮਾਣ ਤਾਨ ਹੋ ਜੂਗਾ। ਤੇ 2 ਨੰਬਰ ਵੀਰੇ, ਸੂਆ ਇਹਦਾ ਕਿੰਨਵਾਂ ਜੀ?
ਇਹਦਾ ਵੀ ਬਸ ਤੀਜਾ ਕੀ ਮੰਨ ਲਓ ਵੀਰ।
ਬੱਚਾ ਮਗਰ ਕੀ ਹੈ ਜੀ?
ਵੱਛੀ ਜੀ।
ਵੱਛੀ ਆ।
ਹਾਂਜੀ,
ਕੋਈ ਦੋਵਾਂ ਦੀ ਮੰਨ ਲੇ, ਕੋਈ ਢਾਈਆਂ ਦੀ ਮੰਨ ਲੇ।
ਉਹ ਯਾਰ ਕੋਈ ਭਾਵੇਂ ਵੀ ਤਿੰਨਾਂ ਦੀ ਮੰਨ ਲੈ, ਹਲੇ ਤਾਂ ਸਿੰਗ ਦਗਾਉਣ ਵਾਲੇ ਛੋਟੇ ਛੋਟੇ ਹਲੇ ਫੁੱਟੇ ਹੀ ਆ।
ਠੀਕ ਹੈ ਜੀ,
ਗੱਲ ਮੰਨ ਲਾ ਦੋਵਾਂ ਦੀ ਢਾਈਆਂ ਦੀ ਰੱਖ ਲਾ, ਤਿੰਨਾਂ ਦੀ ਰੱਖ ਲਾ।
ਚਾਹੇ ਤਿੰਨਾਂ ਦੀ ਰੱਖ ਲੈ। ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ?
ਇਹਦੇ ਥੱਲੇ ਨੈਟ 12 ਕਿਲੋ ਵੀਰ,
ਮਿਲਦੀ ਕਿਵੇਂ ਬੱਚੇ ਤੇ ਵੀਰੇ?
ਬੱਚਾ ਛੱਡ ਲਓ ਜਾਂ ਨਾ ਛੱਡੋ ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ ਗਾ।
ਹਾਂਜੀ, ਪੂਰਾ ਜੋਕ ਜੀ।
ਠੀਕ ਹੈ, 12 ਕਿਲੋ ਜੋਕ ਕੇ ਦੇ ਦਾਂਗੇ। ਥਣਾਂ ਦੀ ਡਨ ਹੈ ਜੀ।
ਡਨ, ਮੈਂ ਕਹਿੰਦਾ ਭੂਰ ਛਿੱਟਾ ਥਣ ਵੱਧ ਘੱਟ ਆਪਾਂ ਬੈਠੇ ਆ।
ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਸੂਆ ਜਿਹੜਾ ਮਰਜ਼ੀ ਮੰਨ ਲਓ, ਬੱਚਾ ਤੁਹਾਡੇ ਸਾਹਮਣੇ ਆ, ਸਿੰਗ ਹਜੇ ਫੁੱਟੇ ਨਹੀਂ। ਤੁਸੀਂ ਦੋਵਾਂ ਦੀ ਮੰਨ ਲਓ, ਢਾਈਆਂ ਦੀ ਮੰਨ ਲਓ, ਚਾਹੇ ਤਿੰਨਾਂ ਦੀ ਮੰਨ ਲਓ, ਜਿਹੜਾ ਨੈੱਟ ਦੁੱਧ ਤਿਆਰ ਹੋਊਗਾ ਉਹ 12 ਕਿਲੋ ਆ। 2 ਟਾਈਮ, 4 ਟਾਈਮ, 6 ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਸੋਹਣਾ ਕੱਟ ਵਾਲਾ ਹਵਾਨਾ ਜੀ। ਬਾਕੀ ਵਜਨ ਦੀ ਵੀ ਚੰਗੀ ਆ, ਅੰਗ ਦੋਨੇ ਕ੍ਰੋਸ ਆ ਜਾਂਦੇ ਆ ਜੀ।
ਫੈਟ ਚੰਗੀ ਆਊਗੀ, ਗਰਮੀ ਰਹਿਤ ਨਾ ਗਈ ਆ ਦੋਨਾਂ ਨੇ। ਬਾਕੀ ਬਾਈ ਦੇ ਮੁੱਲ ਜਮਾਂ ਹੀ ਜਾਇਜ਼ ਨੇ, ਛੋਟੇ ਛੋਟੇ ਨੇ ਜੀ। ਇਹਦਾ ਫਿਰ ਛੋਟਾ ਜਿਹਾ ਭਾਅ ਵੀਰੇ?
ਇਹਦਾ ਬਰਾੜ ਸਾਹਿਬ ਦੇ ਦਿਆਂਗੇ 36,000 ਦੀ।
ਹੋ ਜੂ ਮਾਨਤਾਨ ਜੀ?
ਮਾਨਤਾਨ ਮੌਕੇ ਤੇ ਜ਼ਰੂਰ ਕਰਾਂਗੇ ਜੀ।
ਠੀਕ ਹੈ, ਜਾਇਜ਼ ਡਿਮਾਂਡ ਆ। ਨਾਲ ਤੁਹਾਨੂੰ ਬੱਚਾ ਵੱਛੀ ਵੀ ਮਿਲ ਜਾਣੀ ਆ ਤੇ 12 ਕਿਲੋ ਦੁੱਧ ਆਪਦਾ ਜੋਕ ਕੇ ਲੈ ਜਾਓ। ਥਣਾਂ ਦੀ, ਭੂਰ ਛਿੱਟੇ ਦੀ, ਭਾਰ ਪਿੱਛੇ ਦੀ, ਸਾਰੇ ਕਾਜ ਦੀ ਗਾਰੰਟੀ ਹੋਊ, ਠੰਡੀ ਸੀਲ ਪੂਰੀ।
ਬਰਾੜ ਠੰਡੀ ਇਹ ਵੀ ਬਹੁਤ ਆ।
ਨਿਆਣੇ ਦੀ ਲੋੜ ਹੁੰਦੀ ਵੀਰੇ?
ਬਈ ਨਿਆਣਾ ਮੈਂ ਪਾਉਣਾ ਮੈਂ ਵੈਸੇ ਨਾ ਪਾ ਜਾਂ ਨਾ ਪਾ, ਕੋਈ ਚੱਕਰ।
ਠੀਕ ਆ ਜੀ, ਨਿਆਣਾ ਪਾਉਣਾ ਪਾ ਲੇ, ਨਹੀਂ ਪਾਉਣਾ ਨਾ ਪਾਵੇ। ਜਾਇਜ਼ ਡਿਮਾਂਡ ਆ ਜੀ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।